ਸੀ। ਮਤਲਬ ਜਿਹੜਾ ਸਾਡੇ ਬੱਚਿਆਂ ਨੇ ਟਾਈਮ ਨਹੀਂ ਦੇਖਿਆ, ਉਹ ਜਿਹੜਾ ਸਿੰਘਾਂ ਦਾ ਟਾਈਮ ਸੀ ਜਦੋਂ, ਉਹ ਦੌਰ ਸਾਡੇ ਬੱਚਿਆਂ ਨੇ ਨਹੀਂ ਦੇਖਿਆ, ਉਹ ਸੁਣ ਹੀ ਸਕਦੇ ਆ।
ਹਾਂਜੀ।
ਠੀਕ ਹੈ ਨਾ? ਉਹ ਕਹਿੰਦਾ ਵੀ ਮਖੂ ਸਾਈ ਲਾਉਣ ਚਲੇ ਗਏ ਅਸੀਂ।
ਅੱਛਾ ਜੀ।
ਮਖੂ। ਤੇ ਚਲੋ ਅਸੀਂ ਕੰਮ ਕੁੰਮ ਕਰੀ ਗਏ ਤੇ ਹਲਵਾਈ ਉੱਠ ਗਿਆ ਜਿਹਦੇ ਨਾਲ ਮੈਂ ਗਿਆ ਸੀ ਮੇਨ, ਤੇ ਅਸੀਂ ਦੋ ਜਾਣੇ ਰਹਿ ਗਏ। ਕਹਿੰਦਾ ਕੁੜੀ ਦਾ ਪਿਓ ਆਇਆ, ਆ ਕੇ ਮੈਨੂੰ ਕਹਿੰਦਾ ਹਲਵਾਈ ਸਾਹਿਬ, ਕਹਿੰਦਾ ਮੈਂ ਕਿਹਾ ਹਾਂਜੀ, ਕਹਿੰਦਾ ਆਪਾਂ ਬਣਾਉਣਾ ਮੀਟ। ਕਹਿੰਦਾ ਮੈਂ ਕਿਹਾ ਹੱਥ ਬੰਨੇ ਤੇਰੇ ਮੂਹਰੇ ਭਰਾਵਾ, ਇਹੋ ਜਿਹਾ ਨਾਂ ਨਾ ਲੈ, ਵੀ ਇੱਕ ਤਾਂ ਮਖੂ ਤੇ ਉੱਤੋਂ ਮੀਟ, ਦੋ ਗੱਲਾਂ ਕਿਵੇਂ ਹੋ ਜਾਣਗੀਆਂ? ਪਤੰਦਰਾ ਗੜ੍ਹ 'ਚ ਰਹਿ ਕੇ ਮੀਟ ਬਣਾਉਣਾ, ਅਸੀਂ ਤਾਂ ਇੱਥੇ ਜਲਾਲ ਬੈਠੇ ਡਰਦੇ ਆ ਤੋਂ ਮਖੂ ਦੇ ਨਾਂ ਤੋਂ। ਉਹਨੇ ਆ ਨਹੀਂ ਪਾਉਂਦਾ ਹੁੰਦਾ, ਐਂ ਕਿਹੜਾ ਗੱਲ ਨਿਕਲਣੀ ਬਾਹਰ, ਵਿਚੋਲਾ ਨਹੀਂ ਮੰਨਦਾ। ਕਹਿੰਦਾ ਮੈਂ ਕਿਹਾ ਭਰਾਵਾ ਪੁੱਛ ਲੈ ਵਿਚੋਲੇ ਨੂੰ, ਤੇ ਚੱਲ ਤੈਨੂੰ ਦੱਸਦਾ। ਕਹਿੰਦਾ ਉਹ ਚਾਹੀਦਾ ਕਿੰਨਾ ਕੁ ਹੈ? ਕਹਿੰਦਾ ਬਰਾਤ ਕਿੰਨੀ ਕੁ ਹੈ? ਕਹਿੰਦਾ 14-15 ਜਾਣੇ ਤਾਂ ਹੋਣਗੇ ਹੀ, ਕਿਉਂਕਿ 11 ਜਾਣੇ ਹੀ ਹੁੰਦੇ ਸੀ ਆਰਡਰ ਉਦੋਂ, ਵੀ 11 ਹੀ ਆਇਓ। ਤੇ ਉਹ ਕਹਿੰਦਾ ਵੀ ਮੈਂ ਕਿਹਾ ਵੀ ਚਲੋ, ਫਿਰ ਕਹਿੰਦਾ 10-12 ਆਪਣੇ ਵੀ ਹੋਣਗੇ। ਕਹਿੰਦਾ ਮੈਂ ਕਿਹਾ 10 ਕੁ ਕਿਲੋ ਮੰਗਾ ਲਓ। ਦੇਖੋ ਖਰਚਾ ਕਿੰਨਾ ਘੱਟ ਸੀ ਵਿਆਹਾਂ ਦਾ। 15 ਬੰਦੇ ਬਰਾਤ ਦੇ, 10 ਬੰਦੇ ਮੇਲ ਗੇਲ ਦੇ, 25 ਕੁ ਬੰਦਿਆਂ 'ਚ ਵਿਆਹ।
ਸਹੀ ਗੱਲ ਹੈ।
ਸਾਦੀ ਦਾਲ ਸਬਜ਼ੀ ਬਣਾਓ ਤੇ ਵਿਆਹ ਕਰੋ।
ਵਧੀਆ ਸੀ ਜੀ, ਬਹੁਤ ਵਧੀਆ ਸੀ।
ਮੀਟ ਨਹੀਂ ਬਣਾਉਣ ਦਿੰਦਾ ਸੀ। ਤੇ ਉਹ ਕਹਿੰਦਾ ਜਦੋਂ ਉਹਨੇ ਕਹਿੰਦਾ ਜਦ ਕਹਿੰਦਾ ਵੀ ਮੀਟ ਤਾਂ ਬਣਾਉਣਾ, ਉਹ ਕਹਿੰਦਾ ਮੈਂ ਭਰਾਵਾ ਹਲਵਾਈ ਹੋਰ ਲੈ ਲਾ, ਵੀ ਸਾਥੋਂ ਨਹੀਂ ਬਣਨਾ, ਜੇ ਕੋਈ ਗੱਲ ਹੋ ਗਈ। ਉਹ ਨਹੀਂ, ਕਹਿੰਦਾ ਮੈਂ ਵੀ ਫਿਰ ਦਿਲ ਜਾ ਧਰ ਗਿਆ। ਕਹਿੰਦਾ ਮੈਂ ਕਿਹਾ ਫਿਰ 10 ਕਿਲੋ ਮੰਗਾ ਲਾ, ਫਿਰ ਆਏ ਆ ਜੇ ਕਿਲੋ 2 ਕਿਲੋ ਘਟ ਗਿਆ ਮੈਂ ਬੇਇੱਜ਼ਤੀ ਨਾ ਹੋਵੇ। ਹਾਂ, ਕਹਿੰਦਾ ਕਹਿ ਦਈਏ ਵਿਚੋਲੇ ਨੂੰ ਵੀ ਮਿਲੂਗਾ। ਕਹਿੰਦਾ ਕਹਿ ਦੇ, ਕਹਿ ਦੇ, ਚੱਲ ਤੈਨੂੰ ਦੱਸਦਾ। ਕਹਿੰਦਾ ਫਿਰ ਲਿਆਉਂਦੇ ਆ, ਕਰਦੇ ਆ ਪ੍ਰਬੰਧ ਆਪਾਂ। ਵੱਢਣਾ ਵੀ ਆਪ ਨੂੰ ਹੀ ਪੈਂਦਾ ਸੀ ਲਿਆ ਕੇ, ਉਦੋਂ ਕਿਹੜਾ ਝਟਕਾਈ ਮਿਲਦੇ ਸੀ। ਤੇ ਕਹਿੰਦਾ ਗੇੜਾ ਗੂੜਾ ਦੇ ਕੇ ਤੇ ਉਹਦਾ ਵਿਆਹ 'ਚ ਵੜ ਗਿਆ, ਅਸੀਂ ਗਜਰੇਲਾ ਥੱਪੀ ਜਾਂਦੇ ਆ। ਕਹਿੰਦਾ ਦੋ ਬੰਦੇ ਆਏ ਬਾਈ, ਕਾਲੀਆਂ ਲੋਈਆਂ ਦੀਆਂ ਬੁੱਕਲਾਂ ਮਾਰੀਆਂ, ਆ ਕੇ ਭੱਠੀ ਤੇ ਬਹਿ ਗਏ।
ਅੱਛਾ ਜੀ।
ਕਹਿੰਦਾ ਮੈਂ ਕਿਹਾ ਕੋਈ ਮੇਲ ਗੇਲ ਚੋਂ ਅੱਗ ਸੇਕਦਾ, ਠੰਡ ਹੈਗੀ ਆ ਰਾਤ ਨੂੰ ਹੁਣ।
ਹਾਂ।
ਬੈਠੇ ਰਹੇ ਬੈਠੇ ਰਹੇ, ਕਹਿੰਦਾ ਮੈਂ ਗਜਰੇਲਾ ਥੱਪੀ ਗਿਆ। ਇੱਕ ਦੀ ਕਹਿੰਦਾ ਲੋਈ ਖਿਸਕ ਗਈ, ਲੋਈ ਖਿਸਕੀ ਤੇ ਮੈਨੂੰ ਹਥਿਆਰ ਦਿਸ ਗਿਆ। ਕਹਿੰਦਾ ਮੈਨੂੰ ਗਜਰੇਲਾ ਦਿਸਣੋਂ ਹਟ ਗਿਆ, ਗਜਰੇਲਾ ਦਿਸੇ ਨਾ ਮੈਨੂੰ।
<laughs> ਹਾਂ।
ਕਹਿੰਦਾ ਮੈਂ ਉਹਨੂੰ ਕਰੀ ਜਾਵਾਂ ਨਾਲ ਦੇ ਨੂੰ, ਮਰ ਗਏ, ਬਣੀ ਪਈ ਬਸ ਬਸ ਖਾਈ ਖੜੇ।
ਹਾਂ। ਹਾਂ।
ਤੇ ਕਹਿੰਦਾ ਉਹ ਕਹਿੰਦਾ ਕੀ ਕਰੀ ਜਾਂਦਾ ਯਾਰ ਤੂੰ? ਕਹਿੰਦਾ ਮੈਂ ਕਿਹਾ ਉਰਾਂ ਆ। ਕਹਿੰਦਾ ਮੈਂ ਕਿਹਾ ਉਹ ਬਾਬੇ ਆ ਜਿਹੜੇ ਚੁੱਲ੍ਹੇ ਕੋਲੇ ਬੈਠੇ ਆ। ਕਹਿੰਦਾ ਐਵੇਂ ਮਰੀ ਜਾਂਦਾ। ਕਹਿੰਦਾ ਮੈਂ ਅਸਲਾ ਦੇਖਿਆ। ਕਹਿੰਦਾ ਫਿਰ ਆਪਾਂ ਨੂੰ ਕੀ ਕਹਿੰਦੇ, ਆਪਾਂ ਆਪਦਾ ਕੰਮ ਲੱਗਿਆ ਰਹਿ, ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ ਕੁੱਟਣਗੇ। ਆਹੋ, ਕਹਿੰਦਾ ਨੂੰ ਭੋਲ ਚ ਲੱਗ ਜਾਂਦੇ ਆ। ਕਹਿੰਦਾ ਅਸੀਂ ਆ ਕੇ ਫੇਰ ਲੱਗ ਗਏ। ਕਹਿੰਦਾ ਕਿੱਥੇ ਧਿਆਨ ਪੱਟਿਆ ਜਾਂਦਾ ਬਾਈ, ਡੰਡੇ ਵਾਲਾ ਛੇਤੀ ਦੀਂਦਾ। ਕਹਿੰਦਾ ਮੈਂ ਕਿਹਾ ਜੀ ਪ੍ਰਸ਼ਾਦਾ। ਕਹਿੰਦਾ ਨਹੀਂ ਟੈਟ ਹੈ। ਕਹਿੰਦਾ ਚਾਹ ਬਣਾ ਲੈਣੇ। ਕਹਿੰਦਾ ਟੈਟ ਹੈ। ਕਹਿੰਦਾ ਅਸੀਂ ਦਹੀਂ ਲਾਉਣਾ ਸੀ ਤੜਕੇ।
ਅੱਛਾ।
ਕਹਿੰਦਾ ਮੈਂ ਕਿਹਾ ਦੁੱਧ ਦਾ ਦੋ ਗਲਾਸ ਦੇ ਹੀ ਦੇ।
ਹਾਂ।
ਕਹਿੰਦਾ ਦੋ ਦੋ ਚਮਚੇ ਪਾਏ ਖੰਡ ਦੇ ਖੋਰ ਕੇ ਦੇ ਪਿਆ ਤੇ ਦੇਤਾ ਭਰਾਵਾ। ਕਹਿੰਦਾ ਦੁੱਧ ਪੀ ਲਿਆ ਉਹਨਾਂ ਨੇ।
ਤੇ ਦੁੱਧ ਦੱਧ ਪੀ ਕੇ ਤੇ ਕਹਿੰਦਾ ਮੈਂ ਹੀ ਮਿੱਠਾ ਪਾਇਆ, ਮੈਂ ਹੀ ਵਧੀਆ ਦੁੱਧ ਬਣਾਇਆ, ਮੈਂ ਹੀ ਪਿਆਇਆ। ਤੇ ਮੈਨੂੰ ਕਹਿੰਦੇ ਅੱਛਾ ਵੀ ਮੇਨ ਹਲਵਾਈ ਕਿਹੜਾ ਬਈ? ਕਹਿੰਦਾ ਮੈਂ ਕਿਹਾ ਜੀ ਇਸ ਟਾਈਮ ਤਾਂ ਮੈਂ ਹੀ ਹਾਂ, ਹੁਣ ਦੂਜਾ ਤਾਂ ਗਿਆ ਵਾ। ਠੀਕ ਹੈ। ਕਹਿੰਦਾ ਫਿਰ ਕੀ ਪ੍ਰੋਗਰਾਮ ਹੈ, ਫਿਰ ਮੀਟ ਬਣੂ? ਕਹਿੰਦਾ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਸੀ ਵੀ ਇਹ ਬਣਾਉਣਗੇ ਵੀ ਘਰ ਤੇ। ਕਹਿੰਦਾ ਮੈਂ ਕਿਹਾ ਜੀ ਪਹਿਲਾਂ ਤਾਂ ਵੀ ਪ੍ਰੋਗਰਾਮ ਹੈ ਨਹੀਂ ਸੀ ਕੋਈ, ਐਵੇਂ ਤੁਹਾਨੂੰ ਝੂਠ ਮਾਰਾਂ ਜੀ। ਕਹਿੰਦਾ ਝੂਠ ਵੱਜਿਆ ਹੀ ਨਹੀਂ ਯਾਰ ਉਹਨਾਂ ਮੂਹਰੇ। ਕਹਿੰਦਾ ਮੈਂ ਕਿਹਾ ਐਵੇਂ ਇਹਨਾਂ ਨੇ ਉਹਨੂੰ ਸੱਦ ਲਿਆ, ਉਹ ਕਹਿੰਦੇ ਹਾਂਜੀ ਬਣਾਵਾਂਗੇ ਹਨਾ, ਤੇ ਹਲਵਾਈ ਨੂੰ ਕਹਿ ਤਾ ਮੇਰੇ ਐਵੇਂ ਖਾਮਖਾ ਗੋਲੀ ਮਾਰਨ। ਕਹਿੰਦਾ ਮੈਂ ਕਿਹਾ ਪਹਿਲਾਂ ਤਾਂ ਕੋਈ ਪ੍ਰੋਗਰਾਮ ਹੈ ਨਹੀਂ ਸੀ, ਵੀ ਹੁਣ ਕੁੜੀ ਦੇ ਪਿਓ ਨੇ ਕਿਹਾ ਵਿਚੋਲੇ ਦੀ ਮੰਗ ਹੈ, ਮੀਟ ਚਾਹੀਦਾ। ਉਹ ਕਹਿੰਦਾ ਚਲੋ ਉਹ ਤਾਂ ਅਸੀਂ ਪੂਰੀ ਕਰ ਦਿਆਂਗੇ ਵਿਚੋਲੇ ਵਾਲੀ ਮੰਗ ਤਾਂ, ਤੇ ਪਰ ਤੂੰ ਕੀ ਕਿਹਾ? ਕਹਿੰਦਾ ਮੈਂ ਕਿਹਾ ਵੀ ਆਪਾਂ ਨਹੀਂ ਬਣਾਉਣਾ, ਹਲਵਾਈ ਹੋਰ ਲਿਆ।
ਹਾਂ।
ਕਹਿੰਦਾ ਵਧੀਆ ਰਹੇਗਾ, ਨਹੀਂ ਪਹਿਲਾਂ ਤਾਂ ਇਹਨੂੰ ਠੋਕਣਾ ਸੀ।
ਹਾਂ।
ਕਹਿੰਦਾ ਮੈਂ ਕਿਹਾ ਯਾਰ ਮੇਰਾ ਦੁੱਧ ਪੀ ਕੇ ਮੈਨੂੰ ਹੀ।
ਹਾਂ।
ਕਹਿੰਦਾ ਨਹੀਂ ਮਨਾ ਕਰਤਾ ਜੀ। ਕਹਿੰਦਾ ਬਸ।
ਹਾਂ।
ਕਹਿੰਦਾ ਉਦੋਂ ਨੂੰ ਗੇੜੇ ਗੂੜੇ 'ਚ ਖਾਂਦਾ ਕੁੜੀ ਦਾ ਪਿਓ ਆ ਗਿਆ। 10 ਮੰਗਾ ਲਗੇ ਬਹੁਤ ਆ। ਕਹਿੰਦਾ ਮੈਂ ਕਿਹਾ ਤੂੰ ਕੰਮ ਕਰ ਆਪਦਾ।
ਅੱਛਾ ਜੀ।
ਕਿਹੜਾ 10 ਮੰਗਾਉਣਾ ਤੂੰ? ਕਹਿੰਦਾ ਤੂੰ ਹੁਣ ਫੇਰ ਬਦਲ ਗਿਆ ਓਏ।
ਅੱਛਾ ਜੀ।
ਕਹਿੰਦਾ ਇੱਥੇ ਬਾਬੇ ਆਏ ਸੀ।
ਹਾਂ।
ਕਹਿੰਦਾ ਕਿੱਥੇ ਆਏ ਸੀ? ਮਾਰੀ ਉਹਨਾਂ ਝੂਠ।
ਹਾਂ।
ਕਹਿੰਦੇ ਤੇ ਬੰਦੇ ਵੇਖੇ ਭੱਠੀ ਕੋਲੇ ਦੋ ਬੈਠੇ।
ਹਾਂ।
ਕਹਿੰਦਾ ਦੇਖੇ ਤਾਂ ਯਾਰ ਮੈਂ ਵੀ ਆ ਲੋਈਆਂ ਜੀਆਂ ਵਾਲੇ। ਕਹਿੰਦਾ ਉਹੀ ਸੀ ਬਾਈ।
ਹਾਂ।
ਕਹਿੰਦਾ ਲੋ, ਕਹਿੰਦਾ ਹੋਰ?
ਹਾਂ।
ਕਹਿੰਦਾ ਕੀ ਕਹਿ ਗਏ? ਕਹਿੰਦਾ ਐਂ ਕਹਿ ਗਏ।
ਹਾਂ।
ਕਹਿੰਦਾ ਗਏ ਕਿੱਧਰ ਨੂੰ? ਕਹਿੰਦਾ ਨਾ ਤਾਂ ਮੈਨੂੰ ਆਏ ਦਿਸੇ ਆ ਤੇ ਨਾ ਮੈਨੂੰ ਦਿਸਿਆ ਗਏ।
ਹਾਂ। ਹਾਂ।
ਮੈਨੂੰ ਤਾਂ ਕੱਲਾ ਮੀਟ ਹੀ ਦੀਂਦਾ।
ਹਾਂ।
ਵੀ ਉਹ ਕਹਿੰਦੇ ਪਹਿਲਾਂ ਤੈਨੂੰ ਤੇ ਫੇਰ ਘਰ ਵਾਲਿਆਂ ਨੂੰ ਸੋਧਾ ਲੱਗੂ।
ਹਾਂ।
ਕਹਿੰਦਾ ਮੈਂ ਤਾਂ ਤਾਂ ਡਰ ਗਿਆ ਭਰਾਵਾ।
ਹੂੰ।
ਨਾ ਨਾ ਆਪਾਂ ਵਿਚੋਲੇ ਨੂੰ ਜਵਾਬ ਦੇ ਦਿੰਦੇ ਆ, ਕੋਈ ਜ਼ਰੂਰੀ ਆ?
ਹੂੰ।
ਕਹਿੰਦਾ ਉਹ ਵੀ ਡਰ ਗਿਆ।
ਹੂੰ।
ਕਹਿੰਦਾ ਕਿਹੜਾ ਮੀਟ ਤੜਕੇ ਦੂਜੇ ਪਕੌੜੇ ਨਾਲ ਨਿਕਲਣ ਪੈਲਸ 'ਚ ਵੀ ਹੁਣ ਵੀ ਕੋਈ ਆਇਆ, ਹੁਣ ਵੀ ਆਇਆ।
ਹਾਂ। ਹਾਂ।
ਕਹਿੰਦਾ ਮੈਂ ਵਿਆਹ ਭੁਗਤਾ ਕੇ ਭੱਜਿਆ।
ਹਾਂ।
ਕਹਿੰਦਾ ਮੈਂ ਕਿਹਾ ਆਪਾਂ ਮਖੂ ਨਹੀਂ ਜਾਣਾ।
ਹੂੰ।
ਹੁਣ ਉਹਦੇ ਤਾਏ ਦਾ ਮੁੰਡਾ ਮਖੂ ਹੀ ਰਹਿੰਦਾ ਸੀ।
ਹੂੰ।
ਕਹਿੰਦਾ ਉਹ ਮੈਨੂੰ ਕਹਿੰਦਾ ਵਿਹਲਾ ਵੀ ਫਿਰਦਾ ਹੀ ਐ, ਕੁਛ ਟਾਈਮ ਆ ਜਾ ਉੱਥੇ ਲਾ ਲਾ, ਕੁਛ ਟਾਈਮ ਤਾਂ ਲਾ ਸਾਡੇ ਕੋਲੇ।
ਹੂੰ। ਹੂੰ।
ਕਹਿੰਦਾ ਕਰ ਕਰਾ ਕੇ ਤੇ ਕਹਿੰਦਾ ਮੈਂ ਉਹਨੂੰ ਜਵਾਬ ਨਾ ਦਿੱਤਾ ਤੇ ਮੈਂ ਫੇਰ ਜਾ ਵੜਿਆ।
ਹੂੰ।
ਕਹਿੰਦਾ ਯਾਰ ਮਖੂ ਦੇ ਤਾਂ ਨਾਂ ਤੋਂ ਹੀ ਡਰਦਾ ਮੈਂ, ਚੱਲ ਵੜਦਾ, ਚੱਲ ਤੇਰੇ ਨਾਲ 4 ਦਿਨ ਲਵਾਇਆ ਉਹਨੇ।
ਹੂੰ। ਹੂੰ।
ਕਹਿੰਦਾ ਆ ਜਾ, ਐ ਨਹੀਂ ਅਸੀਂ ਉੱਥੇ ਹੀ ਰਹਿੰਦੇ ਹਾਂ, ਸਾਨੂੰ ਤਾਂ ਕਿਸੇ ਨੇ ਖਾਧਾ ਨਹੀਂ।
ਹਾਂ।
ਕਹਿੰਦਾ ਚੱਲ।
ਹੂੰ।
ਕਹਿੰਦਾ ਮੈਂ ਉੱਠ ਗਿਆ।
ਹੂੰ।
ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਕੱਲ ਨੂੰ ਕਰਫੂ ਆ।
ਹੂੰ।
ਉਹਨਾਂ ਟਾਈਮਾਂ 'ਚ ਨਾ 85 86 ਤੇ 84 ਤੋਂ ਬਾਅਦ ਕਰਫੂ ਬਹੁਤ ਲੱਗਦੇ।
ਹੂੰ।
ਵੀ ਕੱਲ ਨੂੰ ਕਰਫੂ ਆ, ਮੋਗਾ ਬੰਦ ਹੈ।
ਹੂੰ।
ਕਹਿੰਦਾ ਮੈਂ ਕਿਹਾ ਮਖੂ ਵੀ ਬੰਦ ਹੋਊ ਜਦੋਂ ਆਪਣਾ ਮੋਗਾ ਬੰਦ ਹੈ।
ਹੂੰ। ਹੂੰ।
ਉਹਨੂੰ ਕਹਿੰਦਾ ਮੈਂ ਕਿਹਾ ਰਹਿਣ ਦਿਓ ਜਾਣ ਨੂੰ, ਵੀ ਮੋਗਾ ਬੰਦ ਹੈ ਤੇ ਆਪਾਂ ਹੀ ਕਰਨਾ ਜਦੋਂ ਮੋਗਾ ਹੀ ਬੰਦ ਹੈ ਤੇ ਆਪਾਂ ਬਾਅਦ ਚ ਚੱਲਾਂਗੇ।
ਹੂੰ। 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 ਹੂੰ।
ਤੇ ਉਹ ਕਹਿੰਦਾ ਨਹੀਂ ਨਹੀਂ ਤੂੰ ਆ ਜਾ, ਆਪਾਂ ਕੰਮ ਕਰਾਂਗੇ। ਉਹ ਕਹਿੰਦਾ ਦੁਕਾਨਾਂ ਹੀ ਨਾ ਖੁੱਲੀਆਂ। ਕਹਿੰਦਾ ਅਸੀਂ ਆ ਗਏ ਭਾਈ।
ਹੂੰ।
ਮੈਂ ਕਿਹਾ ਉਤਰਿਆ, ਕਹਿੰਦਾ ਤਾਂ ਚਵਾਰੇ 'ਚ ਭੱਠੀਆਂ ਲੱਗੀਆਂ ਸੀ, ਥੱਲੇ ਹੋਟਲ ਸੀ, ਉੱਥੇ ਅਸੀਂ ਰਹਿੰਦੇ ਸੀ।
ਹੂੰ। ਹੂੰ।
ਤੇ ਮੂਹਰੇ ਭੱਠੀਆਂ ਸੀ ਸੜਕ ਵਾਲੇ ਪਾਸੇ, ਸ਼ੀਸ਼ਾ ਜਿਹਾ ਲੱਗਿਆ ਸੀ।
ਹੂੰ। ਹੂੰ।
ਕਹਿੰਦਾ ਮੈਂ ਕਿਹਾ ਆਉਣ ਸਾਰ ਕਹਿੰਦਾ ਮੈਂ ਸੇਠ ਨੂੰ ਕਹਿੰਦਾ ਮੈਂ ਕਿਹਾ ਜੀ ਕੱਲ ਨੂੰ ਤਾਂ ਦੁਕਾਨਾਂ ਬੰਦ ਆ।
ਹੂੰ।
ਕਹਿੰਦਾ ਮੈਂ ਕਿਹਾ ਮੋਗਾ ਬੰਦ ਆ। ਉਹ ਸ਼ਹਿਰਾਂ ਸ਼ੂਰਾਂ ਦਾ ਹੁੰਦਾ, ਇਹ ਪਿੰਡਾਂ ਦਾ ਨਹੀਂ ਹੁੰਦਾ। ਕਿਉਂਕਿ ਮਖੂ ਉਦੋਂ ਪਿੰਡ ਹੀ ਹੁੰਦਾ ਸੀ, ਹੁਣ ਵੀ ਕਸਬਾ ਹੀ ਆ ਹਲੇ।
ਹੂੰ। ਹੂੰ।
ਤੇ ਉਹ ਕਹਿੰਦਾ ਪਿੰਡਾਂ ਪੁੰਡਾਂ ਨੂੰ ਨਹੀਂ ਇੰਨਾ ਹੁੰਦਾ।
ਹੂੰ।
ਕਹਿੰਦਾ ਮੈਂ ਕਿਹਾ ਵੀ ਇਹ ਮਰਾਊ, ਇਹ ਨਹੀਂ ਬੰਦ ਕਰਦਾ।
ਹੂੰ।
ਤੇ ਕਹਿੰਦਾ ਚਲੋ ਠੀਕ ਹੈ ਜੀ।
ਹੂੰ।
ਕਹਿੰਦਾ ਮੂੰਹ ਹਨੇਰਾ ਜਿਹਾ ਹੋਇਆ।
ਹਾਂ।
ਉੱਥੇ ਥਾਣੇਦਾਰ ਰਹਿੰਦਾ ਸੀ ਕਿਰਾਏ ਤੇ।
ਹਾਂ।
ਠੀਕ ਹੈ। ਕਹਿੰਦਾ ਬਾਈ ਆਲੂ ਛਿੱਲੀ ਜਾਂਦੇ ਆ ਜੀ। ਗੋਲੀ ਆਈ ਸੀਸੇ ਵੱਜਦੀ। ਕਹਿੰਦਾ ਕੰਧ 'ਚ ਵੱਜੀ ਠਾਹ ਦੇਣੀ ਸਾਡੇ ਅੰਦਰ। ਜਦੋਂ ਕਹਿੰਦਾ ਕੰਧ 'ਚ ਗੋਲੀ ਵੱਜੀ ਬਾਬਾ, ਸਾਡਾ ਤਾਂ ਕਹਿੰਦਾ ਖਾਧਾ ਪੀਤਾ ਹੋ ਗਿਆ ਹਜਮ। ਬਸ ਇੰਨੀ ਗੱਲ ਆ, ਮੁੜ ਕੇ ਤਾਂ ਕਹਿੰਦਾ ਮੀਂਹ ਵਰ ਗਿਆ ਗੋਲੀਆਂ ਦਾ ਬਾਈ। ਉਹ ਦੇਖੋ ਕਿਸਮਤ। ਦੇਖੋ ਜਾਨਵਰ ਕਿੱਡਾ ਇਮਾਨਦਾਰ ਹੁੰਦਾ ਕੁੱਤਾ।
ਹਾਂਜੀ।
ਉਹ ਜਿਹੜਾ ਥਾਣੇਦਾਰ ਆ, ਉਹ ਬਾਹਰ ਨਿਕਲਿਆ।
ਠੀਕ।
ਉੱਥੇ ਹੀ ਕਹਿੰਦਾ ਉਹ ਸਿੰਘ ਸਹਿ ਲਾਈ ਬੈਠੇ ਆ।
ਹਾਂਜੀ।
ਦੇਖੋ ਵਧੀ ਦੀਆਂ ਗੱਲਾਂ।
ਹਾਂਜੀ।
ਕਹਿੰਦਾ ਜਦੋਂ ਉਹਨੇ ਸਿੱਧੀ ਕਰਕੇ ਐਂ ਫੈਰ ਮਾਰਨ ਲੱਗਿਆ, ਕੁੱਤਾ ਸਿੱਧਾ ਹੀ ਉੱਤੇ ਜਾ ਡਿੱਗਿਆ ਉਹਦੇ।
ਠੀਕ ਹੈ ਜੀ।
ਕੁੱਤੇ ਨੇ ਗੋਲੀ ਨਹੀਂ ਵੱਜਣ ਦਿੱਤੀ, ਉਦੋਂ ਨੂੰ ਥਾਣੇਦਾਰ ਅੰਦਰ ਵੜ ਗਿਆ।
ਹਾਂਜੀ।
ਕੁੱਤਾ ਮਰ ਗਿਆ, ਥਾਣੇਦਾਰ ਨਹੀਂ ਮਰਨ ਦਿੱਤਾ।
ਵਫਾਦਾਰੀ ਦਿਖਾ ਗਏ ਜੀ ਆਪਣੀ।
ਹਾਂ, ਜਾਨਵਰ ਇੰਨਾ ਵਫਾਦਾਰ ਹੁੰਦਾ।
ਹਾਂਜੀ।
ਫਿਰ ਉਹ ਕਹਿੰਦਾ ਯਾਰ ਛਾਣਾ ਹੀ ਦੇਤਾ ਉੱਥੇ, ਰੱਬ ਜਾਣੇ ਕੌਣ ਸੀ।
ਠੀਕ।
ਘੱਟ ਤੋਂ ਘੱਟ 35-40 ਬੰਦੇ ਮਰੇ।
ਹਾਂਜੀ।
ਕਹਿੰਦਾ ਖੂਨ ਹੀ ਖੂਨ ਤੜਕੇ ਨੂੰ। ਕਹਿੰਦਾ ਅਸੀਂ ਵੜ ਗਏ ਬੈਂਚ ਥੱਲੇ। ਜਦੋਂ ਗੋਲੀ ਚੱਲੀ ਕੜ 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 ਕੜ। ਕਹਿੰਦਾ ਅਸੀਂ ਬੈਂਚ ਥੱਲੇ ਵੜ ਗਏ। ਜਿਹੜਾ ਮੇਰੇ ਤਾਏ ਦਾ ਮੁੰਡਾ ਸੀ, ਕਹਿੰਦਾ ਦੇ ਪੱਦ ਤੇ ਪੱਦ, ਦੇ ਪੱਦ ਤੇ ਪੱਦ।
ਠੀਕ।
ਕਹਿੰਦਾ ਉਹਨੇ ਮੈਨੂੰ ਮਿੰਟਾਂ ਡੇਢ ਕੁ 'ਚ ਮੁਸ਼ਕ ਭਰਾ ਤਾ ਬੈਂਚ ਥੱਲੇ। ਕਹਿੰਦਾ ਮੈਂ ਕਿਹਾ ਇਹਦੇ ਨਾਲੋਂ ਤਾਂ ਗੋਲੀ ਮੂਹਰੇ ਠੀਕ ਆ ਯਾਰ, ਵੀ ਇੱਥੇ ਨਾਲੋਂ ਤਾਂ ਗੋਲੀ ਵੱਜੀ ਚੰਗੀ ਆ, ਤੂੰ ਤਾਂ ਜਮੇ ਹੀ ਗਟਰ ਚ ਮਾਰਤੇ। ਕਹਿੰਦਾ ਕਿ ਮੈਂ ਕਿਹੜਾ ਜਾਣ ਕੇ ਮਾਰਦਾ ਕਿ ਉਧਰੋਂ ਆ ਕੇ ਗੋਲੀ ਚੱਲਦੀ, ਉਧਰੋਂ ਇਹ ਨਿਕਲ ਜਾਂਦਾ ਕਿ ਨਾਲ ਹੀ ਧੱਕੇ ਨਾਲ, ਮੈਂ ਕੋਈ ਜਾਣ ਕੇ ਮਾਰਦਾ? ਕਹਿੰਦਾ ਬਹੁਤ ਪੱਦ ਛੱਡੇ ਬਾਈ ਉਹਨੇ, ਜਿੰਨਾ ਚਿਰ ਗੋਲੀ ਨਹੀਂ ਬੰਦ ਹੋਈ।
ਠੀਕ ਹੈ।
ਕਹਿੰਦਾ ਨਿਕਲੇ, ਕਹਿੰਦਾ ਕਾਲੀ ਜ਼ਬਾਨ ਵਾਲਿਆ, ਤੈਨੂੰ ਕਿੱਥੋਂ ਲਿਆਂਦਾ ਮੈਂ? ਅਖੇ ਮੈਨੂੰ ਕਿੰਨੇ ਸਾਲ ਹੋ ਗਏ, ਕੁਛ ਤਾਂ ਮੈਂ ਦੇਖਿਆ ਹੀ ਨਹੀਂ ਜਿਹੜਾ ਤੂੰ ਕਰਾਤਾ ਆ ਕੇ। ਕਹਿੰਦਾ ਮੈਂ ਤੈਨੂੰ ਕਿਹਾ ਸੀ, ਮੈਨੂੰ ਤਾਂ ਮਾਗੂ ਦੇ ਨਾਂ ਤੋਂ ਹੀ ਡਰ ਲੱਗਦਾ। ਵੇਖ ਲਾ, ਕਹਿੰਦਾ 35-40 ਲੋਕ ਮਰ ਗਏ ਸੀ ਉਦੋਂ। ਉਹ ਹਾਲਾਤ ਸੀ ਉਦੋਂ। ਤੇ ਟਰੈਕਟਰ ਤੇ ਜਾਣ ਕਹਿੰਦਾ ਉਹ ਤਿੰਨ ਜਾਣੇ ਮੁੰਡੇ।
ਅੱਛਾ ਜੀ।
ਲਲਕਾਰੇ ਮਾਰਦੇ ਜਾਣ, ਕਹਿੰਦੇ ਆ ਜਾਂਦੇ ਤੁਹਾਡੇ ਪ੍ਰਾਹੁਣੇ। ਕਹਿੰਦਾ ਮੇਰੀਆਂ ਲੱਤਾਂ ਕੰਬਣ, ਕਹਿੰਦਾ ਮੈਂ ਕਿਹਾ ਪੰਜਾਬ ਹੀ ਛੱਡ ਜਾਣਾ ਆਪਾਂ ਤਾਂ, ਆਪਾਂ ਤਾਂ ਪੰਜਾਬ 'ਚ ਹੀ ਨਹੀਂ ਰਹਿਣਾ। ਕਹਿੰਦਾ ਫੇਰ ਮਨ ਮਾਰ ਲਿਆ। ਉਹ ਹਾਲਾਤ ਇਹੋ ਜਿਹੇ ਸੀ।
ਹਾਂਜੀ।
ਕਰਫਿਊ ਲੱਗ ਗਿਆ ਨਾ, ਉਦੋਂ ਸਮਾਂ ਦਿੱਤਾ ਜਾਂਦਾ ਸੀ ਆਪਾਂ ਨੂੰ ਵੀ ਅੱਧਾ ਘੰਟਾ ਤੁਹਾਡੇ ਕੋਲੇ ਸਮਾਨ ਖਰੀਦ ਲਓ। ਜੇ ਉਹ ਅੱਧੇ ਘੰਟੇ 'ਚ ਆਪਾਂ ਸਮਾਨ ਲੈ ਗਏ ਤਾਂ ਠੀਕ ਹੈ, ਜੇ ਆਪਾਂ ਲੇਟ ਹੋ ਗਏ, ਜੇ ਆਪਾਂ ਸਾਈਕਲਾਂ ਤੇ ਹੀ ਜਾਂਦੇ ਸੀ ਉਦੋਂ, ਸਾਈਕਲ ਹੀ ਸੀ ਮੇਨ। ਮਿਲਟਰੀ ਵਾਲੇ ਸਾਈਕਲ ਚੱਕ ਕੇ ਗਲ 'ਚ ਪਾ ਦਿੰਦੇ, ਕਹਿੰਦੇ ਭੱਜ ਨਹੀਂ, ਗੋਲੀ ਮਾਰਾਂਗੇ।
ਅੱਛਾ।
ਸਾਈਕਲ ਗਲ 'ਚ ਪਾ ਕੇ ਭੱਜਣਾ ਪੈਂਦਾ ਸੀ ਬਾਈ।
ਅੱਛਾ ਜੀ।
ਹਾਂ।
ਠੀਕ ਆ।
ਹੁੰਦੀ ਸ਼ਰੀਫ ਬੰਦਿਆਂ ਨਾਲ ਹੀ ਬਹੁਤ ਮਾੜੀ ਸੀ ਵਿਚਾਰਿਆਂ ਨਾਲ।
ਹਾਂ।
ਕਿਉਂਕਿ ਸਾਈਕਲ ਗਲ 'ਚ ਪਾ ਕੇ ਭੱਜਣਾ ਕਿਤੇ ਸੌਖਾ?
ਹਾਂ।
ਠੀਕ ਹੈ ਨਾ? ਕਿਉਂਕਿ ਉਦੋਂ ਬੰਦਾ ਕੋਸ਼ਿਸ਼ ਕਰਦਾ ਸੀ, ਨਾ ਤਾਂ ਤੜਕੇ ਪਹਿਲੇ ਟਾਈਮ ਬੱਸ ਚੜ੍ਹਦਾ ਸੀ ਤੇ ਨਾ ਸ਼ਾਮ ਨੂੰ। ਬੰਦਾ ਵੀ ਇੱਥੋਂ ਬਚਦਾ ਸੀ ਵੀ ਇਹ ਟਾਈਮਾਂ ਦੋਵਾਂ ਤੋਂ ਬਚ ਜਾ ਤਾਂ ਬਚ ਜਾਂਗੇ। ਕਿਸੇ ਦੇ ਬਾਰ 'ਚ ਪਾਣੀ ਨਹੀਂ ਖੜ੍ਹਾ ਹੁੰਦਾ ਸੀ। ਕਿਸੇ ਦਾ ਕੁੱਤਾ ਨਹੀਂ ਰੱਖਿਆ ਹੁੰਦਾ ਸੀ। ਜੇ ਆਪਣਾ ਕੁੱਤਾ ਭੌਂਕ ਪਿਆ ਤਾਂ ਵੀ ਆਪਾਂ ਨੂੰ ਖਤਰਾ ਹੈ। ਠੀਕ ਹੈ? ਕਿਉਂਕਿ ਹਾਲਾਤ ਹੀ ਬੇਕਾਬੂ ਹੋ ਗਏ ਸੀ ਫੇਰ ਤਾਂ।
ਅੱਛਾ ਜੀ।
ਮੰਨ ਲਓ ਬਈ ਐਸ ਵੇਲੇ ਤਾਂ ਚਿੜੀ ਨਹੀਂ ਚੁਗਦੀ ਸੀ ਬਾਈ।
ਹਾਂ।
ਅੱਜ ਜਿਵੇਂ ਹੁਣ ਆਪਾਂ ਨਹਿਰ ਤੇ ਬੈਠੇ ਹਾਂ, ਛਾਂ ਤਾਂ ਨਾ, ਐਂ ਪੰਜਾਬ ਦੇ ਪਿੰਡ ਹੁੰਦੇ ਸੀ ਛਾਂ।
ਹਾਂ। ਪਤਾ ਹੀ ਨਹੀਂ ਸੀ ਲੱਗਦਾ ਕੋਈ ਰਹਿੰਦਾ।
4 ਵਜੇ ਤੋਂ ਬਾਅਦ ਕੋਈ ਸੜਕ ਤੇ ਨਹੀਂ ਨਿਕਲਦਾ ਸੀ। ਜਿਹੜੇ ਮੋੜਾਂ ਤੇ ਜਿਹੜੇ ਗੱਪ ਮਾਰੀ ਜਾਂਦੇ, ਬੰਦ ਹੋ ਗਏ ਸੀ ਜਮਾਂ ਹੀ।
ਸਹੀ ਗੱਲ ਹੈ।
ਚੁਗਲੀ ਚਾਟਾ ਤਾਂ ਮਤਲਬ ਹੀ ਨਹੀਂ ਸੀ ਕਿਸੇ ਦਾ ਯਾਰ।
ਡਰਾਵਣੇ ਹਾਲਾਤ ਸੀ ਜਮਾਂ।
ਕੱਲਾ ਟਰੱਕ ਰੋਡ ਤੇ।
ਅੱਛਾ।
ਇੱਕ ਪੁਲਿਸ, ਤੇ ਮਿਲਟਰੀ ਤੇ ਉਹ ਬਾਬੇ ਤੇ ਟਰੱਕ, ਚਾਰ ਚੀਜ਼ਾਂ ਹੁੰਦੀਆਂ ਸੀ ਰੋਡ ਤੇ। ਪੰਜਵਾਂ ਕਾਰ ਕੂਰ ਦਾ ਕੋਈ ਕੰਮ ਨਹੀਂ ਰਾਤ ਨੂੰ। ਤੇ ਟਰੱਕ ਵਾਲਿਆਂ ਨੂੰ ਹੁਕਮ ਹੁੰਦਾ ਸੀਗਾ, ਕਿਉਂਕਿ ਮੈਂ ਟਰੱਕ ਉਸ ਵੇਲੇ 'ਚ ਮੈਂ ਟਰੱਕ ਤੇ ਚੜ੍ਹਿਆ ਸੀ। ਉਹਨਾਂ ਦਾ ਹੁਕਮ ਹੁੰਦਾ ਸੀ ਕਿ ਤੁਹਾਡੇ ਲਾਈਟ ਜਗਦੀ ਚਾਹੀਦੀ ਬੋਰਡ, ਅੱਛਾ, ਟਰੱਕ ਦਾ, ਵੀ ਸਾਨੂੰ ਪਤਾ ਲੱਗ ਜੇ ਟਰੱਕ ਹੈ, ਕਿਤੇ ਮੁਫਤ 'ਚ ਨਾ ਦਾੜੇ ਜਾਇਓ, ਵੀ ਸਾਨੂੰ ਐਂ ਲੱਗੇ ਕਾਰ ਆਉਂਦੀ ਹੈ।
ਹਾਂ, ਠੀਕ।
ਦੇਖ ਲਾ, ਉਦੋਂ ਕੋਈ ਫੋਨ ਨਹੀਂ ਹੁੰਦਾ ਸੀ, ਕੋਈ ਕੁਛ ਨਹੀਂ ਹੁੰਦਾ ਸੀ। ਉਹਨਾਂ ਦਾ ਸਰਕਲ ਕਿਵੇਂ ਚੱਲਦਾ ਸੀ, ਕਿਹੜੇ ਤਰੀਕੇ ਨਾਲ ਚੱਲਦਾ ਸੀ। ਇਹ ਕੋਈ ਐਂ ਨਾਰਮਲ ਬੰਦੇ ਨਹੀਂ ਸੀਗੇ ਉੱਠ ਕੇ ਉੱਠ ਗਏ ਉਧਰ ਨੂੰ।
ਸਹੀ ਗੱਲ ਹੈ।
ਕੋਈ ਇੰਜੀਨੀਅਰ ਸੀ, ਕੋਈ ਕੁਛ ਸੀ।
ਹਾਂ, ਬਹੁਤ ਪੜ੍ਹੇ ਲਿਖੇ ਸੀ,
ਪੜ੍ਹੇ ਲਿਖੇ ਲੋਕ ਸੀ, ਦਿਮਾਗ ਵਾਲੇ ਲੋਕ ਸੀ, ਜਿਹੜੇ ਕ੍ਰਾਂਤੀਕਾਰੀ ਬਣ ਗਏ।
ਹਾਂ, ਬਿਲਕੁਲ।
ਉਹਨਾਂ ਨੇ ਲਹਿਰ ਚਲਾਈ।
ਹਾਂ।
ਜਿਵੇਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਸਾਡੇ।
ਹਾਂਜੀ।
ਆ ਜਿਹੜੀ ਕਾਢ ਇੰਜਣ ਬੰਦ ਕਰਨ ਵਾਲੀ ਪਟਾ ਟੁੱਟੋ ਤੇ ਇਹਦੀ ਸੀ ਉਹ।
ਅੱਛਾ ਜੀ।
ਠੀਕ ਹੈ ਨਾ, ਕਾਢ ਕੱਢੀ ਸੀ।
ਅੱਛਾ ਜੀ।
ਜੰਟੇ ਦੀ ਕਾਢ ਸੀ ਬਾਈ।
ਅੱਛਾ ਜੀ। ਉਹ ਕਿਵੇਂ ਕੱਢੀ?
ਜੰਟਾ ਖੇਤ ਨਹੀਂ ਰਹਿੰਦਾ ਸੀ ਰਾਤ ਨੂੰ।
ਅੱਛਾ ਜੀ।
ਭੱਜ ਜਾਂਦਾ ਸੀ ਖੇਤੋਂ ਫਿਲਮ ਵੇਖਣ।
ਹਾਂ।
ਬਾਘੇ ਪੁਰਾਣੇ ਮੁੱਦਕੀ ਰੋਡ ਤੇ ਸਿਨੇਮਾ ਹੁੰਦਾ ਸੀਗਾ, ਸ਼ਾਇਦ ਤੁਹਾਡੇ ਯਾਦ ਹੋਵੇ।
ਹਾਂਜੀ।
ਤੁਸੀਂ ਦੇਖਿਆ ਨਹੀਂ ਹੋਣਾ ਨਾ?
ਹਾਂ, ਪਹਿਲਾਂ ਢੱਠਿਆ ਜਿਹਾ ਵੇਖਿਆ ਜੀ ਉਹ।
ਢਿਆ ਵਾ ਵੇਖਿਆ ਉਹ।
ਹਾਂ, ਢਿਆ ਵਿਆ ਵੇਖਿਆ ਜੀ।
ਚੱਲਦਾ ਨਹੀਂ ਵੇਖਿਆ ਹੋਣਾ, ਅਸੀਂ ਉੱਥੇ ਜਾਂਦੇ ਹੁੰਦੇ ਸੀ।
ਚੱਲਦਾ ਨਹੀਂ ਵੇਖਿਆ, ਹਾਂਜੀ।
ਤੇ ਅਸੀਂ ਵੀ ਬੁੱਧ ਸਿੰਘ ਵਾਲੇ ਆਉਂਦੇ ਰਹਿੰਦੇ ਰਹੇ, 10-10 ਦਿਨ 15-15 ਦਿਨ ਕੰਮ ਕਰਾਉਣ ਆਉਂਦੇ ਸੀ, ਆਪਣੀ ਰਿਸ਼ਤੇਦਾਰੀ ਸੀ।
ਅੱਛਾ ਜੀ।
ਤੇ ਪਰ ਉਹਨੂੰ ਪਿਓ ਦਾ ਹੁਕਮ ਹੁੰਦਾ ਸੀ ਵੀ ਤੂੰ ਖੇਤੋਂ ਗਿਆ ਹਿਸਾਬ ਲਾ ਲਈ।
ਅੱਛਾ।
ਉਹ ਫੇਰ ਵੀ ਫਿਲਮ ਵੇਖਣ ਉੱਠ ਜਾਂਦਾ ਸੀ।
ਹੈ।
ਤੇ ਇੰਜਣ ਹੁੰਦਾ ਸੀ ਬੋਰ ਦੇ ਉੱਤੇ, ਪੁਲੀ ਹੁੰਦੀ ਸੀ ਵਿੱਚ।
ਹਾਂ। ਹਾਂ।
ਜੇ ਪਟਾ ਟੁੱਟ ਗਿਆ ਉਹ ਤੇਜ਼ ਹੋ ਜਾਂਦਾ ਸੀ, ਨੱਚਣ ਲੱਗ ਜਾਂਦਾ ਸੀ।
ਹਾਂ।
ਫੇਰ ਬੋਰ 'ਚ, ਜੇ ਨਾ ਬੰਦ ਹੋਇਆ।
ਹਾਂ। ਹਾਂ।
ਠੀਕ ਹੈ। ਉਹਨੇ ਕੈਨੀ ਬੰਨ੍ਹ ਕੇ, ਕੈਨੀ ਪਾਣੀ ਦੀ ਭਰ ਕੇ ਖੇਲ 'ਚ ਛੱਡ ਦੇਣੀ, ਇੰਜਣ ਦੀ ਰੇਸ ਨੂੰ ਬੰਨ੍ਹ ਕੇ।
ਹਾਂ।
ਤੇ ਖੇਲ ਦੀ ਥੱਲੇ ਵਾਲੀ ਕੱਢ ਦੇਣੀ ਲੀਰ, ਜਿਹੜੀ ਥੱਲੇ ਟਾਕੀ ਲੱਗੀ ਹੁੰਦੀ ਆ।
ਹਾਂਜੀ।
ਉਹ ਕੱਢ ਦੇਣੀ ਹੈ।
ਹਾਂ।
ਜੇ ਪਟਾ ਟੁੱਟ ਗਿਆ, ਪਾਣੀ ਬੰਦ ਹੋ ਗਿਆ, ਖੇਲ ਨੇ ਖਾਲੀ ਹੋ ਜਾਣਾ।
ਹਾਂ। ਹਾਂ।
ਉਹ 5 ਲੀਟਰ ਵਾਲੀ ਪੀਪੀ ਭਰੀ ਵੀ ਉਹਨੇ ਲਮਕ ਜਾਣਾ।
ਹਾਂ।
ਰੇਸ ਖਿੱਚ ਲੈਂਦੀ।
ਹਾਂ।
ਇੰਜਣ ਬੰਦ। ਕਿਉਂਕਿ ਉਹ ਦਿਮਾਗੀ ਲੋਕ ਸੀ। ਠੀਕ ਹੈ। ਵੀ ਯਾਰ ਮੁੱਠ ਭੇੜ ਵੀ ਬਹੁਤ ਦੇਖਿਆ ਉਹ ਟਾਈਮ 'ਚ ਆਪਾਂ।
ਹਾਂਜੀ।
ਹਾਲਾਤ ਪਰਮਾਤਮਾ ਸਾਡੇ ਪੰਜਾਬ ਨੂੰ ਨਾ ਦਿਖਾਵੇ। ਕਈ ਬੰਦੇ ਕਹਿ ਦਿੰਦੇ ਨਾ ਵੀ ਆਏਂ ਆ ਹਨਾ ਜਾਓ ਆ, ਪਰ ਨਹੀਂ, ਉਹ ਹਾਲਾਤ ਸਾਡੇ ਪੰਜਾਬ ਨੂੰ ਖੋਖਲਾ ਕਰਤਾ।
ਸਹੀ ਗੱਲ ਆ ਜੀ।
ਘਰਾਂ ਦੇ ਘਰ ਖਾਲੀ ਹੋ ਗਏ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਮਾਝੇ ਦੇ ਵਿੱਚ ਹਜੇ ਵੀ ਇਹੋ ਜਿਹੇ ਪਿੰਡ ਹੈਗੇ ਆ ਜਿਨ੍ਹਾਂ 'ਚ ਅੱਜ ਬਰਾਤਾਂ ਚੜ੍ਹਨ ਲੱਗੀਆਂ ਬਾਈ।
ਅੱਛਾ ਜੀ।
ਕਿਉਂਕਿ ਮੁੰਡਾ ਹੀ ਨਹੀਂ ਰਿਹਾ ਸੀ, ਬਰਾਤ ਕਿਹਦੀ ਚੜ੍ਹਦੀ?
ਖਾਲੀ ਕਰਤੇ ਸੀ ਘਰ।
ਖਾਲੀ ਕਰਤੇ ਸੀ ਪਿੰਡ। ਕਿਉਂਕਿ ਉਦੋਂ ਸਮਝ ਹੀ ਨਹੀਂ ਆਉਂਦੀ ਸੀ ਵੀ ਕਰਨਾ ਕੀ ਆ ਤੇ ਕੀ ਹੋਊਗਾ। ਲੋਕ ਘਰਾਂ ਚੋਂ ਜਵਾਕ ਭਜਾਤੇ ਸੀਗੇ ਕਈਆਂ ਨੇ।
ਅੱਛਾ ਜੀ।
ਜਵਾਨ ਜਵਾਕ ਵੀ ਨਿਕਲ ਜਾਓ ਪੰਜਾਬ ਤੋਂ ਬਾਹਰ, ਭਾਜੋ, ਆਪਦਾ ਕੁਛ ਕਰੋ, ਬਚ ਜਾਓਗੇ ਇੱਥੋਂ।
ਹਾਂ ਹਾਂ। ਹਾਂ। ਹਾਂ।
ਜਵਾਕ ਵਿਗੜ ਗਏ।
ਹਾਂ।
ਕੋਈ ਟਰੱਕਾਂ ਨਾਲ ਲਮਕ ਗਿਆ, ਕੋਈ ਕਿੱਧਰ ਗਿਆ, ਕੋਈ ਕਿੱਧਰ ਗਿਆ, ਹਨਾ।
ਆਹੋ, ਜਿਵੇਂ ਜਿਵੇਂ ਲੋਟ
ਜਿਵੇਂ ਜਿਵੇਂ ਜ਼ਿੰਦਗੀ ਕੱਢਣੀ, ਬਸ ਉਹੀ ਗੱਲ ਆ। ਅਗਲਾ ਕਹਿੰਦਾ ਕਿ ਨਾ, ਜਿਵੇਂ ਹੁਣ ਉਦੋਂ ਪਾਣੀ ਆਏ ਸੀ, ਅਸੀਂ ਟਰੱਕ ਲੈ ਕੇ ਗੁਹਾਟੀ ਨੂੰ ਚੱਲੇ ਸੀ ਰਾਜਪੁਰੇ ਕੋਲੇ। ਕੋਈ ਪਰਿਵਾਰ ਡੁੱਬਦਾ ਹੋਊਗਾ।
ਅੱਛਾ ਜੀ।
ਉਹਨਾਂ ਦਾ ਬੱਚਾ ਛੋਟਾ ਸੀ, ਉਹਨਾਂ ਨੇ ਸੰਦੂਖ 'ਚ ਪਾ ਤਾ। ਸੰਦੂਖ ਹੁਣ ਲੱਕੜ ਆ, ਉਹ ਡੁੱਬਦੀ ਨਹੀਂ। ਸੰਦੂਖ ਤਰਿਆ ਆਵੇ ਪਾਣੀ ਤੇ।
ਅੱਛਾ।
ਖਬਰਾਂ ਆਪ ਡੁੱਬ ਗਏ ਹੋਣ ਵਿਚਾਰੇ।
ਹਾਂ।
ਉਹਨਾਂ ਨੇ ਕੀ ਤਾਂ ਬਚਾਈਏ, ਨੰਨ੍ਹੀ ਜਾਨ।
ਹਾਂ।
ਤੇ ਉਹ ਸੰਦੂਖ ਤਰ ਕੇ ਆ ਗਿਆ ਉੱਥੇ ਸਾਡੇ ਕੋਲ।
ਅੱਛਾ ਜੀ।
ਸੜਕ ਨਾਲ।
ਅੱਛਾ ਜੀ।
ਜਦੋਂ ਕੱਢਿਆ ਉਹ 'ਚ ਬੱਚਾ। ਫਿਰ ਉਹਨੂੰ ਦੁੱਧ ਦੱਧ ਪਿਆਇਆ।
ਅੱਛਾ ਜੀ।
ਫਿਰ ਪੁਲਿਸ ਹਵਾਲੇ ਕੀਤਾ।
ਹਾਂ ਹਾਂ।
ਹਾਂ,
ਐਂ ਬਚਾਇਆ ਬੱਚਾ।
ਦੇਖ ਲੈ ਯਾਰ, ਬਈ ਮਰਦਾ ਮਾਂ ਪਿਓ ਫੇਰ ਵੀ ਔਲਾਦ ਬਾਰੇ ਸੋਚਦਾ ਵੀ ਇਹ ਬਚ ਜੇ।
ਹਾਂ, ਇਹਨੂੰ ਹੀ ਤਾਰ ਦੋ, ਹਾਂ।
ਤੇ ਕਈ ਔਲਾਦ ਇਹੋ ਜਿਹੀ ਪਾਪੀ ਜੰਮ ਪੈਂਦੀ ਐ ਤੇ ਜਿਹੜੀ ਇੰਨਾ ਵੀ ਨਹੀਂ ਸੋਚਦੀ ਯਾਰ, ਮਾਂ ਪਿਓ ਨੂੰ ਅਨਾਥ ਆਸ਼ਰਮ ਛੱਡਣ ਚੱਲਿਆ ਯਾਰ।
ਹਾਂ, ਸਹੀ ਗੱਲ ਹੈ।
ਸ਼ਰਮ ਕਰ ਯਾਰ, ਕਿਹਦੇ ਕਰਕੇ?
ਹਾਂ।
ਜਿਹੜੀ ਕੱਲ੍ਹ ਵਿਆਹ ਕੇ ਲਿਆਇਆ ਯਾਰ।
ਹਾਂ, ਸਹੀ ਗੱਲ ਹੈ।
ਉਹ ਤੈਨੂੰ ਕਦੋਂ ਦਾ ਜੰਮਿਆ ਯਾਰ।
ਹਾਂ।
ਹੈਂ?
ਬਿਲਕੁਲ ਜੀ।
ਉਹਨਾਂ ਬਾਰੇ ਤਾਂ ਸੋਚ।
ਹਾਂ, ਬਿਲਕੁਲ ਜੀ।
ਯਾਰ, ਮਾਂ ਪਿਓ ਆ, ਉਹਨੂੰ ਸਾਂਭਣਾ ਆਪਣਾ ਫਰਜ਼ ਹੈ।
ਹਾਂ।
ਆਪਾਂ ਨੂੰ ਕਿਵੇਂ ਸਾਂਭਿਆ, ਆਪਾਂ ਆਪਣੇ ਬੱਚੇ ਨੂੰ ਕਿਵੇਂ ਸਾਂਭਦੇ ਆ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾਓ।
ਹਾਂ।
ਵੀ ਆਪਾਂ ਆਪਣੇ ਬੱਚੇ ਦੀ ਕਿੰਨੀ ਕੇਅਰ ਕਰਦੇ ਹਾਂ, ਕਿੰਨਾ ਫਿਕਰ ਕਰਦੇ ਹਾਂ ਸਕੂਲ ਭੇਜਣ ਦਾ।
ਹਾਂ।
ਉਹਨੂੰ ਜਦੋਂ ਨਿੱਕਾ ਹੁੰਦਾ ਕੀ ਕੁਛ ਨਹੀਂ ਕਰਦੇ।
ਹਾਂਜੀ।
ਮਾਂ ਤਾਂ ਕਰਦੀ ਕਰਦੀ ਆ, ਆਪਾਂ ਵੀ ਕਰਦੇ ਹਾਂ।
ਬਿਲਕੁਲ ਜੀ।
ਉਹੀ ਕੁਛ ਆਪਣੇ ਨਾਲ ਹੋਇਆ ਹੈ।
ਹਾਂ, ਬਿਲਕੁਲ ਜੀ।
ਤੇ ਅੱਜ ਆਪਾਂ ਉਹਨਾਂ ਦਾ ਸੁਪਨਾ ਤੋੜ ਰਹੇ ਹਾਂ ਯਾਰ।
ਹਾਂ।
ਤੇ ਜੇ ਕੱਲ੍ਹ ਨੂੰ ਆਪਣਾ ਟੁੱਟੂ?
ਹਾਂਜੀ।
ਇਹ ਰੀਤ ਹੁੰਦੀ ਹੈ।
ਹਾਂਜੀ।
ਜੇ ਕਹਿੰਦੇ ਨਾ, ਕਈ ਪਰਿਵਾਰਾਂ 'ਚ ਅਟੈਕ ਨਾਲ ਮੌਤਾਂ ਬਹੁਤ ਹੁੰਦੀਆਂ, ਕਈ ਪਰਿਵਾਰਾਂ 'ਚ ਕੈਂਸਰ ਹੁੰਦਾ ਹੈ, ਕਈ ਪਰਿਵਾਰਾਂ 'ਚ ਦਮੇ ਦੀ ਬਿਮਾਰੀ ਹੁੰਦੀ ਹੈ।
ਹਾਂ। ਹਾਂਜੀ। ਹਾਂ।
ਉਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦੀ ਹੈ।
ਹਾਂਜੀ।
ਉਹ ਫਿਰ ਜਦੋਂ ਇੱਕ ਬੰਦੇ ਦੇ ਐਂਡ ਤੇ ਆ ਕੇ ਕੋਈ ਸਿਆਣਾ ਬੰਦਾ ਕਹਿੰਦਾ, "ਭਾਈ ਪੀੜ੍ਹੀ ਫੂਕੋ।"
ਹਾਂ।
ਉਹ ਫਿਰ ਪੀੜ੍ਹੀ ਫੂਕਦੇ ਆ ਨਾਲ।
ਹਾਂ।
ਉਹਦਾ ਪੀੜ੍ਹੀ ਫੂਕਣ ਦਾ ਮਤਲਬ ਇਹੀ ਹੁੰਦਾ ਕਿ ਰੀਤ ਟੁੱਟ ਜੇ।
ਹਾਂ।
ਇਹ ਵੀ ਤੁਸੀਂ ਪੀੜ੍ਹੀ ਫੂਕੋ ਬਈ।
ਹਾਂ।
ਇਹ ਰੀਤ ਨਾ ਬਣਾਓ।
ਹਾਂ।
ਇਹ ਰੀਤ ਤੋੜੋ।
ਹਾਂਜੀ।
ਕਿਉਂਕਿ ਇਹ ਕਹਾਵਤਾਂ ਬਣੀਆਂ, ਜਿਵੇਂ ਉਹ ਕਹਿੰਦੇ ਨੇ ਤੇ ਉਹ ਆਪਦੇ ਪਿਓ ਨੂੰ ਸਿੱਟਣ ਚੱਲਿਆ ਸੀ ਨਹਿਰ 'ਚ।
ਹਾਂਜੀ।
ਉਹ ਜਦੋਂ ਸਿੱਟਣ ਲੱਗਾ, ਉਹ ਕਹਿੰਦਾ, "ਪੁੱਤ, ਇੱਥੇ ਨਾ ਸਿੱਟੀਂ ਯਾਰ, ਗਾਂਹ ਸਿੱਟ ਪੁੱਤ ਬਣ ਕੇ।"
ਹਾਂ। ਅੱਛਾ ਜੀ।
ਉਹ ਕਹਿੰਦਾ, "ਕਿਉਂ ਬਾਪੂ?" ਕਹਿੰਦੇ, "ਇੱਥੇ ਮੈਂ ਆਪਦਾ ਪਿਓ ਸਿੱਟਿਆ ਸੀ ਪੁੱਤ।
ਹਾਂ।
ਕੱਲ੍ਹ ਨੂੰ ਫਿਰ ਤੇਰਾ ਜਵਾਕ ਤੈਨੂੰ ਸਿੱਟੂ।"
ਸਹੀ ਗੱਲ ਹੈ ਜੀ।
ਮੋੜ ਕੇ ਘਰੇ ਲਿਆਇਆ।
ਹਾਂ।
ਉਹ ਕਹਿੰਦੇ, "ਤਾਂ ਰੀਤ ਹੀ ਤੁਰ ਪਈ ਫਿਰ।"
ਹਾਂ।
"ਨਹੀਂ ਬਾਪੂ," ਕਹਿੰਦਾ, "ਗਲਤੀ ਹੋ ਗਈ।"
ਹਾਂ।
ਇਸ ਕਰਕੇ ਮਾਂ ਪਿਓ ਸਾਂਭੋ ਯਾਰ।
ਹਾਂ।
ਹੱਕ ਹੈ, ਫਰਜ਼ ਹੈ ਆਪਣਾ। ਉਹਨਾਂ ਦਾ ਹੱਕ ਆਪਣਾ ਫਰਜ਼ ਹੈ।
ਹੂੰ।
ਉਹ ਹੱਕ ਨਾਲ ਰਹਿ ਸਕਦੇ ਆ, ਹੱਕ ਨਾਲ ਖਾ ਸਕਦੇ ਆ, ਹੱਕ ਨਾਲ ਮੰਗ ਸਕਦੇ ਆ ਯਾਰ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਦੁਨੀਆਦਾਰੀ ਤੇ ਇਨਸਾਨ ਬਣਨਾ ਤਾਂ।
ਹਾਂ।
ਜੇ ਇਨਸਾਨ ਦਾ ਰੂਪ ਹੀ ਹੈ ਨਹੀਂ ਆਪਣੇ 'ਚ, ਫਿਰ ਕੁਛ ਕਰੀ ਚੱਲੋ।
ਹਾਂਜੀ, ਬਿਲਕੁਲ।
ਫਿਰ ਕੋਈ ਚੱਕਰ ਨਹੀਂ।
ਹਾਂ।
ਇਸ ਕਰਕੇ ਮਾਂ ਪਿਓ ਦਾ ਵੀ ਬਹੁਤ ਧਿਆਨ ਰੱਖੋ।
ਹਾਂ।
ਤੇ ਇਹ